ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਪਰੋਲ ਮਿਲਦੀ ਆ 3 ਘੰਟੇ ਦੀ, ਉਹਨਾਂ ਦੇ ਭਾਈ ਸਾਹਿਬ ਦੇ ਸੰਸਕਾਰ ਤੇ। ਤੇ ਅੱਜ ਜੇ ਆਪਾਂ ਗੱਲ ਕਰੀਏ, ਜਿਹੜੀ ਨਾ ਉਹਨਾਂ ਨੇ ਸਪੀਚ ਕੀਤੀ ਆ, ਉਹਦੇ ਮਾਇਨੇ ਬੜੇ ਨੇ। ਬਿਕਰਮ ਮਜੀਠੀਏ ਨੂੰ ਜੱਫੀ ਪਾਈ, ਸ਼੍ਰੋਮਣੀ ਜਿਹੜੀ ਕਮੇਟੀ ਦੀ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਹੁਣਾਂ ਲਈ ਗੱਲ ਕੀਤੀ। ਪਰ ਮੈਂ ਤੁਹਾਨੂੰ ਅੱਜ ਅਸੀਂ ਇੱਕ ਗੱਲ ਜ਼ਰੂਰ ਕਰੀਏ ਵੀ ਇਹਨਾਂ ਸਿੰਘਾਂ ਦੇ ਜੀਵਨ ਬਾਰੇ ਗੱਲ ਕਰਦੇ ਹਾਂ ਥੋੜ੍ਹੀ ਜਿਹੀ। ਵੈਸੇ ਤੇ ਉਹਨੇ ਆਪ ਹੀ ਬਿਆਨ ਕਰ ਦਿੱਤਾ ਹੈ। 1995 ਦੇ ਵਿੱਚ ਉਸ ਸਮੇਂ ਦਾ ਜ਼ਕਰੀਆ ਖਾਨ ਕਿਹਾ ਗਿਆ ਬੇਅੰਤ ਸਿੰਘ ਨੂੰ, ਤੇ KPS Gill, Swaran Singh Ghotna, Ajit Singh Sandhu, ਮਤਲਬ ਕਿ ਅਨੇਕਾਂ, ਸੁਮੇਧ ਸੈਣੀ, ਪਿੰਕੀ ਕੈਟ, ਹੋਰ ਬਹੁਤ ਨੇ ਜਿਨ੍ਹਾਂ ਦੇ ਮੈਂ ਨਾਂ ਲਵਾਂ ਤੇ ਪ੍ਰੋਗਰਾਮ ਬਹੁਤ ਲੰਬਾ ਹੋ ਜਾਣਾ। ਇਹਨਾਂ ਬੰਦਿਆਂ ਨੇ ਪੰਜਾਬ ਦੀ ਨੌਜਵਾਨੀ ਦਾ ਸ਼ਿਕਾਰ ਖੇਡਿਆ। ਹੁਣ ਜਿਹੜੀ ਗੱਲ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਕਹੀ ਕਿ ਮਿੱਥ ਕੇ, ਬਿਲਕੁਲ ਡੀਪ ਸਟੇਟ ਜਿਹੜੀ ਆ ਨਾ, ਉਹ ਮਿੱਥ ਕੇ ਸਾਡਾ ਸ਼ਿਕਾਰ ਖੇਡਦੀ ਆ। ਸੈਂਟਰ, ਇੱਕ ਤੇ ਸੈਂਟਰ ਆਪਾਂ ਨੂੰ ਲੱਗਦਾ ਸਰਕਾਰ, ਸਰਕਾਰ ਦੇ ਮਗਰ ਜਿਹੜੀਆਂ ਖੂਫੀਆ ਤਾਕਤਾਂ ਹੁੰਦੀਆਂ ਨੇ, ਉਹ ਹੁੰਦੀਆਂ ਨੇ ਡੀਪ ਸਟੇਟ, ਜਿਨ੍ਹਾਂ ਦੇ ਵਿੱਚ ਪੜ੍ਹੇ ਲਿਖੇ ਜਰਨਲਿਸਟ, ਪਾਲਿਸੀ ਮੇਕਰ, ਸਰਮਾਏਦਾਰੀ, ਜਿਹੜੇ ਮਤਲਬ ਕਿ ਪਾਲਿਸੀਆਂ ਕ੍ਰੀਏਟ ਕਰਕੇ ਜਿਨ੍ਹਾਂ ਦਾ ਏਜੰਡਾ ਹੁੰਦਾ ਬਈ ਦੇਸ਼ ਨੂੰ ਕਿਹੜੇ ਨੂੰ ਬਣਾਉਣਾ। ਉਹ ਸਾਨੂੰ ਕਈ ਵਾਰ ਸਮਝ ਨਹੀਂ ਲੱਗਦੀ, ਸਾਡੇ ਬੰਦੇ ਨੂੰ ਲੱਗਦਾ ਅਸੀਂ ਵੋਟ ਪਾ ਕੇ ਤੇ ਬੰਦਾ ਜਿਤਾ ਲੈਂਦੇ ਹਾਂ। ਹੁਣ ਜੇ ਮੈਂ ਪੰਜਾਬ ਦੀ ਜਾਂ ਪੂਰੇ ਵਰਲਡ ਦੀ ਸਿੱਖ ਲੀਡਰਸ਼ਿਪ ਦੀ ਗੱਲ ਕਰਾਂ, ਅਸੀਂ ਲੀਡਰਲੈਸ ਹਾਂ, ਇਹ ਮੰਨਣਾ ਪਵੇਗਾ। ਪਰ ਜਦੋਂ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਵੀ ਕੌਮ ਲੀਡਰਲੈਸ ਸੀ, ਪਰ ਫਿਰ ਵੀ ਨੌਜਵਾਨਾਂ ਨੇ ਬੜਾ ਲੰਬਾ ਸੰਘਰਸ਼ ਲੜਿਆ। ਖਾੜਕੂ ਸਿੰਘਾਂ ਨੇ ਸਿੱਧੀ ਸੈਂਟਰ ਨਾਲ ਲੜਾਈ ਆ ਆਹਮੋ ਸਾਹਮਣੇ। ਤੇ ਪੰਜਾਬ 'ਚ ਲਗਭਗ 1984 ਤੋਂ ਲੈ ਕੇ 1993-94 ਤੱਕ ਪੰਜਾਬ ਦੇ ਵਿੱਚ ਜਿਹੜੀ ਆ ਕਿ ਮਾਵਾਂ ਦੇ ਪੁੱਤਾਂ ਨੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਜਾਨਾਂ ਵਾਰ ਦਿੱਤੀਆਂ ਕੌਮ ਦੇ ਉੱਪਰ ਦੀ। ਇਹ ਬੜੀ ਵੱਡੀ ਗੱਲ ਹੋਇਆ ਕਰਦੀ ਆ। ਅੱਜ ਤੇ ਆਪਾਂ ਲੱਭਣ ਜਾਈਏ ਨਾ, ਅੱਜ socialmedia ਤੇ ਵਿਦਵਾਨ ਤੇ ਮਿਲਦੇ ਨੇ, ਫੇਸਬੁੱਕਾਂ ਤੇ ਭਕਾਈ ਮਾਰਨ ਵਾਲੇ ਤਾਂ ਮਿਲਦੇ ਨੇ, ਹਕੀਕਤ ਵਿੱਚ ਬੰਦੇ ਏਡੇ ਸਿਰ ਵਾਲੇ ਨਹੀਂ ਮਿਲਦੇ। ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਹੁਣੀ ਜਿਹੜੀ ਵਿਉਂਤਬੰਦੀ ਬਣਾਉਂਦੇ ਨੇ ਤੇ ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਦੀ ਗੱਲ ਕਰਦੇ ਨੇ, ਟੌਸ ਪੈਂਦੀ ਇਹਨਾਂ ਦੇ ਵਿੱਚ, ਟੌਸ ਪੈਂਦੀ ਆ ਵੀ ਭਾਈ ਬਲਵੰਤ ਸਿੰਘ ਤੇ ਜੈ ਸਿੰਘ, ਜਿਹੜਾ ਭਾਈ ਦਿਲਾਵਰ ਸਿੰਘ ਕੌਮੀ ਸ਼ਹੀਦ ਜਿਹਨੂੰ ਆਪਾਂ ਕਹਿੰਦੇ ਆ, ਜਿਨ੍ਹਾਂ ਨੂੰ ਉੱਥੋਂ ਮਾਣ ਪ੍ਰਾਪਤ ਹੁੰਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਬਈ ਜਿਹਦੀ ਟੌਸ ਨਿਕਲ ਆਈ, ਉਹਨੇ ਆਪਣੇ ਨਾਲ ਮਨੁੱਖੀ ਬੰਬ ਬੰਨ੍ਹ ਕੇ ਜ਼ਕਰੀਆ ਉਡਾਉਣਾ। ਇਹ ਛੋਟੀ ਗੱਲ ਨਹੀਂ।
ਬੰਦੇ ਨੂੰ ਪਤਾ ਵੀ ਮੂਹਰੇ ਮੌਤ ਹੈ, ਐਡਾ ਜਜ਼ਬਾ ਰੱਖਣਾ ਕਿਹੋ ਜਿਹਾ ਇਹਨਾਂ ਨੌਜਵਾਨਾਂ ਤੇ। ਜਿਸ ਵੇਲੇ ਇਹਨਾਂ ਦੀ ਨੌਜਵਾਨੀ ਸੀ ਉਸ ਵੇਲੇ, ਅੱਜ ਤੇ ਬਜ਼ੁਰਗ ਹੋ ਗਏ ਨੇ, ਕਿਉਂਕਿ ਜੇਲ੍ਹਾਂ ਦੀਆਂ ਚੱਕੀਆਂ ਬੰਦੇ ਨੂੰ ਛੱਡਦੀਆਂ ਕਾਹੇ ਜੋਗਾ ਨਹੀਂ, ਕਿਉਂਕਿ ਹਰ ਟਾਈਮ ਤੁਸੀਂ ਕੈਮਰੇ ਥੱਲੇ, ਤੁਹਾਡੇ ਨਾਲ ਖਾਣਾ ਪੀਣਾ ਕਿੱਦਾਂ ਦਾ, ਰਹਿਣ ਸਹਿਣੀ ਹਰ ਟਾਈਮ ਬ੍ਰੇਨ ਤੇ। ਪਰ ਕੁਝ ਗੱਲਾਂ ਜਿਹੜੀਆਂ ਅੱਜ ਉਹਨਾਂ ਨੇ ਕੀਤੀਆਂ ਨਾ, ਉਹ ਭਾਵੁਕ ਸਨ। ਬੜੀ ਨਾਪ ਤੋਲ ਕੇ ਸਪੀਚ ਕੀਤੀ ਉਹਨਾਂ ਨੇ। ਉਹ ਕਹਿੰਦੇ ਮੈਂ ਬੁਲਾਰਾ ਨਹੀਂ, ਪਰ ਮੈਂ ਕਹਿੰਦਾ ਕੌਮ ਤੇ ਇਦਾਂ ਦੇ ਜਿਹੜੇ ਜੁਝਾਰੂ ਨੇ ਨਾ, ਜਿਹੜੇ ਸਾਡੇ ਸਿੰਘ, ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਦਾ ਕਿਹਾ ਇੱਕ ਇੱਕ ਸ਼ਬਦ ਸਾਡੇ ਸਿਰ ਮੱਥੇ ਆ। ਸਾਡੇ ਬੰਦੇ ਤਾਂ ਹੁਣ ਇੰਨੀ ਕੁ ਮੰਦੀ ਹਾਲਤ ਆ, ਉਹ ਵੀ ਕ੍ਰਿਟਿਕ ਕਰਨ ਲੱਗ ਪੈਂਦੇ ਨੇ, ਭਾਵੇਂ ਆਪ ਕੁਝ ਵੀ ਨਾ ਕੀਤਾ ਹੋਵੇ, ਦੂਜੇ ਤੇ ਕ੍ਰਿਟਿਕ ਕਰਨਾ। ਹੁਣ ਉੱਥੇ ਜਿਹੜੀ ਗੱਲ ਉਸ ਵੇਲੇ ਇਹ ਆਪਣਾ ਜਿਹੜਾ ਐਕਸ਼ਨ ਆ ਉਹ ਪੂਰਾ ਕਰਕੇ ਉਸ ਤੋਂ ਬਾਅਦ ਫੜੇ ਜਾਂਦੇ ਆ, ਤੇ ਉਹਨਾਂ ਨੇ ਕਿੰਨੇ ਸਾਲ ਹੋ ਗਏ ਲਾ ਲਓ, 95 ਤੋਂ ਅੱਜ 29 ਸਾਲ ਹੋ ਗਏ ਨੇ। 29 ਵਰ੍ਹੇ ਬੰਦਿਆਂ ਨੇ ਜੇਲ੍ਹ 'ਚ ਕੱਢਤੇ, ਤੇ ਜੱਜ ਮੂਹਰੇ ਜਦੋਂ ਜਾਂਦਾ ਕੇਸ ਤੇ ਜੱਜ ਝੂਠ ਬੋਲਣ ਨੂੰ ਕਹਿੰਦਾ। ਤੇ ਮੈਂ ਅੱਜ ਉਹਨਾਂ ਦੀ ਜਦੋਂ ਸਪੀਚ ਸੁਣੀ ਆ, ਮੈਂ ਵੈਸੇ ਭਾਵੁਕ ਵੀ ਹੋ ਗਿਆ ਵੀ ਐਡਾ ਜਜ਼ਬਾ ਸਾਡੇ ਬੰਦਿਆਂ ਦਾ। ਤੇ ਅਸੀਂ ਅੱਜ ਫੇਰ ਸਾਡੇ ਕੋਲ ਲੀਡਰ ਹੈਗੇ ਨੇ, ਇਹ ਬੰਦੇ ਸਾਡਾ ਮਾਰਗਦਰਸ਼ਨ ਕਰ ਸਕਦੇ ਆ, ਪਰ ਗੱਲ ਇਹ ਆ ਵੀ ਇਹਨਾਂ ਨੂੰ ਵੀ ਸਿਆਸਤ ਵਿੱਚ ਅਸੀਂ ਲਾ ਕੇ ਨਾਪ ਤੋਲ ਦਿੰਦੇ ਬੰਦੇ। ਅੱਜ ਜਿਹੜੀ ਗੱਲ ਉਹਨਾਂ ਨੇ ਕੀਤੀ ਆ ਵੀ ਸੁਪਰੀਮ ਕੋਰਟ ਦਾ ਜੱਜ ਕਹਿੰਦਾ ਤੂੰ ਝੂਠ ਬੋਲ, ਹਾਂਜੀ ਮੈਂ ਕਬੂਲਿਆ। ਫਿਰ ਮੁੜ ਕੇ ਇਹਨਾਂ ਨੂੰ ਫਾਂਸੀ ਦੇ ਹੁਕਮ ਤੇ 2012 ਦੇ ਵਿੱਚ, ਮੈਨੂੰ ਯਾਦ ਆ 2012 ਦੇ ਵਿੱਚ ਮੈਂ media 'ਚ ਹੀ ਸਾਂ, ਅਸੀਂ ਲੰਡਨ ਜਾਮ ਕੀਤਾ। ਪੰਜਾਬ ਦੇ ਵਿੱਚ ਪਹਿਲੀ ਵਾਰ ਪੁਲਿਸ ਸਟੇਸ਼ਨਾਂ ਦੇ ਮੂਹਰੇ ਖਾਲਿਸਤਾਨ ਦੇ ਨਾਅਰੇ ਲੱਗੇ ਤੇ 2012 'ਚ ਲੱਗੇ। ਤੇ ਨਾਲ ਉਦੋਂ ਇਹਦੇ ਰੋਸ ਵਜੋਂ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਵਾਲੇ ਦੀ ਵੀ ਸ਼ਹਾਦਤ ਹੁੰਦੀ ਹੈ, ਨੌਜਵਾਨ ਦੀ, ਇੱਕੋ ਇੱਕ ਮਾਪਿਆਂ ਦਾ ਪੁੱਤ, ਉਹਨੂੰ ਵੀ ਅਸੀਂ ਭੁੱਲ ਨਹੀਂ ਸਕਦੇ। ਤੇ ਪੰਜਾਬ ਦੇ ਵਿੱਚ ਨਾ ਕੇਸਰੀ ਰੰਗ, ਪੀਲਾ ਰੰਗ ਮੁੱਕ ਗਿਆ ਸੀ, ਪੀਲਾ ਰੰਗ ਉਹ ਮੁੱਕ ਗਿਆ ਸੀ ਵੀ ਹਰ ਸਿਰ ਤੇ ਭੈਣ ਦੇ ਕੇਸਰੀ ਚੁੰਨੀ ਤੇ ਹਰ ਵੀਰ ਦੇ ਕੇਸਰੀ ਦਸਤਾਰ। ਸੋ ਐਡਾ ਜਾਹੋ ਜਹੌਲ ਜਲਾਓ ਜਿਹੜਾ ਉਹ ਪਹਿਲੀ ਵਾਰ ਮਤਲਬ ਸਾਨੂੰ ਬਾਹਰ ਬੈਠਿਆਂ ਨੂੰ ਪੰਜਾਬ ਦੀ ਧਰਤੀ ਤੇ ਵੀ ਦੇਖਣ ਨੂੰ ਮਿਲਿਆ, ਤੇ ਪੁਲਿਸ ਕੁਝ ਕਰ ਨਾ ਸਕੀ। ਪਰ ਜਦੋਂ ਅੱਜ ਉੱਥੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਕਮੇਟੀ ਦੇ ਬਿਕਰਮ ਸਿੰਘ ਮਜੀਠੀਆ, ਜਸਵੀਰ ਸਿੰਘ ਰੋਡੇ, ਹੋਰ ਵੀ ਬਹੁਤ ਬੁੱਧੀਜੀਵੀ ਉੱਥੇ ਪਹੁੰਚੇ। ਪਰ ਗੱਲ ਉਹਨਾਂ ਨੇ ਅੱਜ ਜਿਹੜੀ ਸਪੀਚ ਆ ਵੀ ਆਪਣੀਆਂ ਸੰਸਥਾਵਾਂ ਬਾਰੇ ਗੱਲ ਕੀਤੀ, ਆਪਣੇ ਨਿੱਜੀ ਜੀਵਨ ਬਾਰੇ ਗੱਲ ਕੀਤੀ, ਆਪਣੀ ਜੋ ਉਦੋਂ ਲੋੜ ਕੀ ਸੀਗੀ, ਕਿਉਂ ਲੋੜ ਪਈ, ਨੌਜਵਾਨ ਸਨ, ਭਵਿੱਖ ਮੂਹਰੇ ਸੀਗਾ, ਪੁਲਿਸ 'ਚ ਨੌਕਰ ਸਨ, ਤੇ ਅੱਜ ਸ਼ਾਇਦ ਉਹ ਵੀ ਵੱਡੇ ਅਹੁਦੇ ਤੇ ਹੁੰਦੇ। ਸਾਨੂੰ ਬੜੇ ਕੱਲੇ ਕੱਲੇ ਲਫ਼ਜ਼ ਜਿਹੜਾ ਉਹਨਾਂ ਦਾ ਨਾ, ਉਹਨੂੰ ਰੀਵਾਈਂਡ ਕਰਕੇ ਅੱਜ ਸੁਣਨ ਦੀ ਜ਼ਰੂਰਤ ਹੈ।
ਤੇ ਅੱਜ ਜਿਹੜੀ ਗੱਲ ਉਹਨਾਂ ਨੇ ਕੀਤੀ ਆ ਉਹ ਬਹੁਤ, ਹੁਣ ਹਰਜਿੰਦਰ ਸਿੰਘ ਧਾਮੀ ਬਾਰੇ ਗੱਲ ਕਰ ਗਏ ਉਹ ਵੀ ਇਹ ਹੁਣ ਬਹੁਤ ਬੰਦਿਆਂ ਨੂੰ ਪਤਾ ਨਹੀਂ, ਭਾਈ ਜਿੰਦੇ ਸੁੱਖੇ ਉਹਨਾਂ ਦੇ ਨਾਲ ਜੋਧਪੁਰ ਜੇਲ੍ਹ 'ਚ ਸਨ ਇਹ। ਇਹਨਾਂ ਨੇ ਵੀ ਜੇਲ੍ਹ ਕੱਟੀ, ਤਸ਼ੱਦਦ ਝੱਲਿਆ। ਪਿੰਡ ਪਿੱਪਲਾਂ ਵਾਲੇ ਆ ਇਹਨਾਂ ਦਾ, ਹੁਸ਼ਿਆਰਪੁਰ ਦੇ ਲਾਗੇ, ਲੋਕਾਂ ਨੂੰ ਪਤਾ, ਖੇਤਾਂ 'ਚ ਰਹਿੰਦੇ ਨੇ, ਖਾੜਕੂ ਸਿੰਘਾਂ ਦੇ ਕੇਸ ਲੜੇ ਨੇ, ਹਲੇ ਤੱਕ ਲੜਦੇ ਨੇ। ਪਰ ਕਈ ਵਾਰੀ ਅਸੀਂ ਬਾਹਰ ਬੈਠ ਕੇ ਨਾ, ਜਿਹੜੇ ਬੰਦੇ ਆ ਇੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ, ਸਾਡਾ ਕੰਮ ਆ ਦੋ, ਪਹਿਲੀ ਗਾਲ SGPC ਨੂੰ ਨਾਲ ਜਾਂ ਬਾਦਲਾਂ ਨੂੰ ਪਹਿਲੀ। ਹੁਣ ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਬਾਪ ਦਾ ਤਾਂ ਹੈ ਨਹੀਂ, ਸ਼੍ਰੋਮਣੀ ਅਕਾਲੀ ਦਲ ਸਾਡੀ ਪਾਰਟੀ ਆ, ਬੰਦੇ ਚੰਗੇ ਮਾੜੇ ਨਿਕਲ ਜਾਣਗੇ। ਤੇ ਆਪਣੀ ਸੰਸਥਾਵਾਂ ਨੂੰ ਅਸੀਂ, ਉਹਨਾਂ ਨੇ ਗੱਲ ਕੀਤੀ ਸੁਰਜੀਤ ਕਰਨ ਦੀ, ਤਕੜੇ ਕਰਨ ਦੀ, ਵੈਸੇ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ। ਜਥੇਦਾਰ ਸਾਹਿਬ ਖੁਦ ਗਿਆਨੀ ਰਘਵੀਰ ਸਿੰਘ ਜੀ ਉਹ ਪਹੁੰਚੇ ਨੇ ਸਿੰਘ ਸਾਹਿਬ ਉੱਥੇ, ਤੇ ਸਪੀਚਾਂ ਸਾਰਿਆਂ ਦੀਆਂ ਹੋਈਆਂ, ਤਕਰੀਰਾਂ ਸਾਰਿਆਂ ਨੇ ਬਹੁਤ ਵਧੀਆ ਕੀਤੀਆਂ। ਬਿਕਰਮ ਸਿੰਘ ਮਜੀਠੀਏ ਬਾਰੇ ਉਹਨਾਂ ਨੇ ਜੱਫੀ ਪਾ ਕੇ ਮਿਲੇ, ਉਹਨਾਂ ਦੀ ਜੱਫੀ ਬੜੀ ਮਸ਼ਹੂਰ ਹੋਈ। ਇੰਜ ਲੱਗਦਾ ਵੀ ਆਉਣ ਵਾਲਾ ਮੁੱਖ ਮੰਤਰੀ ਜਿਹੜਾ ਜਦੋਂ ਵੀ ਬਣੇਗਾ ਬਿਕਰਮ ਸਿੰਘ ਮਜੀਠੀਆ ਬਣੂ ਜ਼ਰੂਰ। ਸੋ ਉਹਨਾਂ ਨੇ ਗੱਲ ਜਿਹੜੀ ਭਾਰਤ ਦੀ ਸਰਕਾਰ ਦੀ ਗੱਲ ਕੀਤੀ ਵੀ ਮਿੱਥ ਕੇ ਕਰਦੇ ਨੇ ਜੋ ਮਿੱਥ ਕੇ ਕਰਦੇ ਨੇ, ਐਂਡ ਇਹ ਗੱਲ ਮੰਨਣੀ ਪਊ। ਸਾਡੇ ਨਾਲ ਸਾਰਾ ਕੁਝ ਮਿੱਥ ਕੇ ਹੋ ਰਿਹਾ, ਪਰ ਸਾਨੂੰ ਸਮਝ ਕਦੋਂ ਆਉਣੀ, ਸਾਨੂੰ ਸਮਝ ਕਦੋਂ ਆਉਣੀ ਹੈ? ਅਸੀਂ ਤੇਰ ਮੇਰ 'ਚ ਫਸੇ ਹਾਂ। ਤੇ ਜਿਨ੍ਹਾਂ ਬੰਦਿਆਂ ਨੇ ਭਾਈ ਜਗਤਾਰ ਸਿੰਘ ਹਵਾਰਾ, ਹੋਰ ਬਹੁਤ ਸੰਗੀ ਸਾਥੀ ਉਹਨਾਂ ਦੇ ਨਾਲ ਦੇ ਵੀ ਕਹਿੰਦੇ ਜਿਹੜੇ ਪਰੋਲ ਤੇ ਉਹ ਵੀ ਆਏ ਸੀ, ਕੁਛ ਉਹਨਾਂ ਤੇ ਕੰਡੀਸ਼ਨਾਂ ਸਨ, ਉਹ ਨਹੀਂ ਬੋਲ ਸਕਦੇ, ਪਰ ਇਹਨਾਂ ਨੂੰ ਅੱਜ 3 ਘੰਟੇ ਪਰੋਲ ਮਿਲਣਾ। ਉਧਰੋਂ ਇਹਨਾਂ ਦਾ ਕੇਸ ਆਲਰੇਡੀ ਸੁਪਰੀਮ ਕੋਰਟ 'ਚ ਗਿਆ ਹੋਇਆ, ਪਿਛਲੇ 2-4 ਦਿਨ ਪਹਿਲਾਂ ਸੁਣਵਾਈ ਹੋਈ ਆ। ਸੁਪਰੀਮ ਕੋਰਟ ਦੇ ਬੈਂਚ ਨੇ ਗੱਲ ਰਾਸ਼ਟਰਪਤੀ ਨੂੰ ਕਹਿ ਦਿੱਤੀ ਆ। ਵੈਸੇ ਇਹ ਰਾਸ਼ਟਰਪਤੀ ਦਾ ਅਧਿਕਾਰ ਨਹੀਂ, ਇਹ ਹੈਗਾ ਹੋਮ ਮਿਨਿਸਟਰੀ ਦਾ ਅਧਿਕਾਰ। ਉਹਨਾਂ ਨੇ ਜਵਾਬ ਮੰਗਿਆ, 2 ਹਫ਼ਤੇ ਦਿੱਤੇ ਨੇ, ਤੇ ਕੋਈ ਐਡੀ ਵੱਡੀ ਗੱਲ ਨਹੀਂ ਵੀ ਸ਼ਾਇਦ ਬਲਵੰਤ ਸਿੰਘ ਰਾਜੋਆਣੇ ਹੁਣਾਂ ਦੀ ਰਿਹਾਈ, ਇਹਨੇ ਵੀ ਪਰੋਲ ਤੇ ਆ ਜਾਣ ਬੰਦੇ। ਤੇ ਜਦੋਂ ਇਹ ਆਉਂਦੇ ਨੇ, ਪੰਜਾਬ ਦੀ ਸਥਿਤੀ ਬੜੀ ਬਦਲੇਗੀ, politics ਬਦਲੇਗੀ। ਇਹ ਹੁਣ ਸਾਨੂੰ ਸਮਝਣ ਦੀ ਜ਼ਰੂਰਤ ਹੈ ਵੀ ਗੱਲ ਸਾਡੇ ਬੰਦੀ ਸਿੰਘ ਜਿਹੜੇ ਆ ਨਾ, ਉਹਨਾਂ ਨੇ ਫਿਰ ਨਵੇਂ ਪੁਰਾਣਿਆਂ ਤੇ ਵੀ ਗੱਲ ਕਰ ਦਿੱਤੀ ਵੀ 29 29 ਸਾਲਾਂ ਦੇ ਬੰਦੇ ਬੈਠੇ ਆ, ਉਹਨਾਂ ਨੇ ਹਥਿਆਰ ਨਹੀਂ ਸੁੱਟੇ ਆਪਣੇ। ਜਜ਼ਬਾ ਤੁਸੀਂ ਦੇਖੋ, 29 ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਬੰਦੇ ਦਾ ਜਿਹੜਾ ਸੈਲਫ ਕੌਨਫੀਡੈਂਸ ਦੇਖੋ, ਇੱਥੋਂ ਪਤਾ ਲੱਗਦਾ ਵੀ ਜਿਹੜਾ ਸਾਡੇ ਸਿੰਘ ਆ ਨਾ, ਇਹਨਾਂ ਪਰਵਾਹ ਨਹੀਂ ਕੀਤੀ, ਚਾਹੇ ਗਦਰੀ ਬਾਬੇ ਸੀ, ਚਾਹੇ ਹੁਣ ਦੇ ਇਹ ਸਾਡੇ ਗਦਰੀ ਬਾਬੇ, ਮੈਂ ਕਹਿੰਦਾ ਹੁੰਦਾ ਇਹ ਉਹਨਾਂ ਨਾਲੋਂ ਘੱਟ ਨਹੀਂ, ਇਹ ਉਹਨਾਂ ਨੂੰ ਇਹਨਾਂ ਨੇ ਲੜਾਈ ਆਪਣੇ ਹਿਸਾਬ ਨਾਲ ਲੜੀ, ਉਹਨਾਂ ਨੇ ਆਪਣੇ ਹਿਸਾਬ ਨਾਲ ਲੜੀ, ਚਾਹੇ ਕਾਲੇ ਪਾਣੀਆਂ ਤੇ ਸਾਡੇ ਬੰਦੇ ਗਏ। ਸੋ ਅੱਜ ਦੀ ਜਿਹੜੀ ਤਕਰੀਰ ਆ ਉਹਨਾਂ ਦੀ, ਸਰਦਾਰ ਬਲਵੰਤ ਸਿੰਘ ਰਾਜੋਆਣੇ ਉਹਨਾਂ ਦੀ, ਤੇ ਅੱਜ ਉਹ ਇਹ ਵੀ ਕਲੀਅਰ ਕਰ ਗਏ ਵੀ ਕੇਸ ਜਿਹੜਾ ਉਹ ਐਸਜੀਪੀਸੀ ਦੇ ਨਾਲ ਸ਼੍ਰੋਮਣੀ ਕਮੇਟੀ ਭਾਈ ਹਰਜਿੰਦਰ ਸਿੰਘ ਧਾਮੀ ਹੁਣੀ ਉਹਨਾਂ ਦੇ ਨਾਲ ਟਾਈਮ ਟੂ ਟਾਈਮ ਮਿਲਦੇ ਨੇ। ਗਲਤੀਆਂ ਬੜੀਆਂ ਹੋਈਆਂ ਇਹਨਾਂ ਕੋਲੋਂ ਹੋਈਆਂ, ਇਹਦੇ ਵਿੱਚ ਕੋਈ ਨਾ ਮਨੁੱਖ ਗਲਤੀਆਂ ਦਾ ਪੁਤਲਾ, ਇਹ ਜਿਹੜੇ ਐਸਜੀਪੀਸੀ ਜਾਂ ਸ਼੍ਰੋਮਣੀ ਅਕਾਲੀ ਦਲ। ਪਰ ਜੋ ਕੰਮ ਸਾਡਾ ਹੁਣ ਹੋ ਰਿਹਾ, ਉਹ ਮੈਨੂੰ ਲੱਗਦਾ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ ਹੁਣਾਂ ਦੀ ਸਪੀਚ ਨੇ ਕਈ ਗੱਲਾਂ ਕਲੀਅਰ ਕਰ ਦਿੱਤੀਆਂ। ਤੇ ਇਹ ਮੈਨੂੰ ਲੱਗਦਾ ਅੱਜ ਦੀ ਜਿਹੜੀ ਗੱਲ ਆ ਸੁਪਰੀਮ ਕੋਰਟ ਦੀ ਚ ਵੀ ਮੈਨੂੰ ਲੱਗਦਾ 2 ਹਫ਼ਤੇ, ਅਗਲੇ ਹਫ਼ਤੇ ਤੱਕ ਕੰਪਲੀਟ ਹੋ ਜਾਣੇ ਨੇ। ਹੁਣ ਗੱਲ ਜਾਏਗੀ ਹੋਮ ਮਿਨਿਸਟਰੀ ਕੋਲ। ਹੁਣ ਇੱਥੋਂ ਇਹ ਵੀ ਪਤਾ ਲੱਗੇਗਾ ਕਿ ਜਿਹੜੇ ਬੰਦੇ ਕਹਿੰਦੇ ਵੀ ਬੀਜੇਪੀ ਸਿੱਖਾਂ ਦੇ ਹੱਕ 'ਚ ਆ, ਜੇ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਰਿਹਾਈ ਤੇ ਜਾਂ ਉਹਨਾਂ ਦੀ ਫਾਈਲ ਤੇ ਕੋਈ ਢੁਕਵਾਂ ਫੈਸਲਾ ਜਿਹੜਾ ਅਮਿਤ ਸ਼ਾਹ ਹੋਮ ਮਿਨਿਸਟਰ ਕਰ ਦਿੰਦਾ, ਤੇ ਮੈਨੂੰ ਇਹ ਲੱਗਦਾ ਵੀ ਕਰੂਗਾ। ਮੇਰਾ ਮੰਨਣਾ ਇਹ, ਕਿਉਂਕਿ ਮੈਂ ਮਹਿਸੂਸ ਕਰਦਾ, ਕਿਉਂਕਿ ਜਿੱਧਰ ਨੂੰ ਹੁਣ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਬੀਜੇਪੀ ਜਾਂ ਭਾਰਤ ਦੀ ਸਰਕਾਰ ਦਾ ਜੋ ਕਮੀਨਾਪਨ ਸਾਹਮਣੇ ਆ ਰਿਹਾ ਨਾ, ਮੈਨੂੰ ਲੱਗਦਾ ਵੀ ਇਹ ਗੱਲ ਫੈਸਲਾ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਲਈ ਕੋਈ ਢੁਕਵਾਂ ਹੀ ਇਹ ਕਰਨਗੇ। ਇਹ ਹੁਣ ਦੇਖਣ ਵਾਲੀ ਗੱਲ ਆਉਣ ਵਾਲੇ ਦਿਨਾਂ 'ਚ ਹੋਊਗੀ। ਉਹਨਾਂ ਆਪਣੀ ਭੈਣ ਦੀ ਵੀ ਗੱਲ ਕੀਤੀ ਆ, ਇਹ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕਾਫੀ ਖਰਾਬ ਆ। ਪਰ ਗੱਲ ਫਿਰ ਮੈਂ ਮੁੜ ਕੇ ਆਉਣਾ ਭਾਈ ਬਲਵੰਤ ਸਿੰਘ ਰਾਜੋਆਣੇ, ਜਿਹੜੀ ਅੱਜ ਦੀ ਸਪੀਚ ਆ ਜ਼ਰੂਰ ਸੁਣਿਓ, ਅਸੀਂ ਵੀ ਚਲਾਉਣੀ ਆ ਇਹਦੇ ਵਿੱਚ, ਤੁਸੀਂ ਵੀ ਜ਼ਰੂਰ ਸੁਣਿਓ। ਤੇ ਉੱਥੇ ਸਾਰੇ ਹੀ ਬੋਲੇ ਨੇ, ਪਰ ਅਸੀਂ ਬਿਕਰਮ ਸਿੰਘ ਮਜੀਠੀਏ ਦੀ ਨਹੀਂ ਸੁਣਾਵਾਂਗੇ ਸਪੀਚ, ਨਾ ਸਿੰਘ ਸਾਹਿਬ ਦੀ ਜੁਦੀ ਚੱਲੇਗੀ, ਪਰ ਅਸੀਂ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਸਪੀਚ ਚਲਾਵਾਂਗੇ।
ਮੇਰਾ ਤੇ ਮੇਰੇ ਭਰਾ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ, ਅਸੀਂ ਇੱਥੇ ਹੀ ਆ ਖੇਤਾਂ ਦੇ ਵਿੱਚ ਖੇਤੀ ਕਰਦੇ ਸੀ ਜਦੋਂ ਪੜ੍ਹਦੇ ਸੀਗੇ। ਇਹ ਧਰਤੀ ਕਲਗੀਧਰ ਪਿਤਾ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਛੂਹ ਪ੍ਰਾਪਤ ਧਰਤੀ ਹੈ। ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿ ਸਿਰਫ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਨੂੰ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਮੱਥੇ ਨਾਲ ਲੱਗ ਗਿਆ, ਜਿਹੜਾ ਮੈਨੂੰ ਜਿਸ ਨੇ ਮੈਨੂੰ ਉਹ ਆਸ਼ੀਰਵਾਦ ਦਿੱਤਾ ਕਿ ਮੈਂ ਇੱਥੋਂ ਚੱਲ ਕੇ ਕੌਮੀ ਸੰਘਰਸ਼ ਦੇ ਮੈਂ ਆਪਣੇ ਉਸ ਸਥਾਨ ਤੇ ਚਲਿਆ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ। ਕੌਮੀ ਸ਼ਹੀਦ ਭਾਈ ਹਰਵਿੰਦਰ ਸਿੰਘ ਗੋਲਡੀ ਦੇ ਇੱਥੋਂ ਆਸ਼ੀਰਵਾਦ ਮਿਲਿਆ ਗੁਰੂ ਸਾਹਿਬ ਦਾ, ਮੈਨੂੰ ਉਸ ਘਰ ਲੈ ਗਿਆ। ਸ਼ਹੀਦ ਦੇ ਮਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ।
ਉਹਦੀ ਸ਼ਹੀਦ ਦੀ ਭੈਣ ਬੀਬੀ ਕਮਲਦੀਪ ਕੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜਰਨੈਲ ਦੀ ਤਰ੍ਹਾਂ ਲੜ ਰਹੀ ਹੈ, ਇਹ ਸੰਘਰਸ਼ ਕਰ ਰਹੀ ਹੈ। ਉਹ ਧਰਤੀ ਹੈ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਦੇ ਚਰਨਾਂ ਨੂੰ ਛੂਹ ਪ੍ਰਾਪਤ ਧਰਤੀ। ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ, ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ, ਉਸ ਪਰਿਵਾਰ ਦੇ ਦਰਦ ਦੇ ਵਿੱਚੋਂ।
ਮੋਬਾਈਲ ਵੀ ਨਹੀਂ ਚੱਲ ਰਿਹਾ।
ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਇਸ ਮਿਸ਼ਨ ਦੇ ਵਾਸਤੇ, ਮੈਨੂੰ ਮੇਰੀ ਭੈਣ ਨੇ ਵੈਸੇ ਅੱਜ ਕਹਿ ਕੇ ਤੋਰਿਆ ਕਿ ਵੀਰ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ, ਹੁਕਮਰਾਨ ਆਪਣਾ ਫੈਸਲਾ ਪਹਿਲਾਂ ਹੀ ਨਹੀਂ ਕਰ ਰਹੇ, 30 ਸਾਲ ਹੋ ਗਏ, ਕੋਈ ਐਸਾ ਨਾ ਬੋਲ ਦਿਓ ਕਿ ਉਹਨਾਂ ਨੂੰ ਬਹਾਨਾ ਮਿਲ ਜੇ।
ਕਿੱਥੇ ਤੇਰਾ ਲਾਈਵ ਚੱਲਦਾ ਮੋਬਾਈਲ ਤੇ? ਹੈ ਮੋਬਾਈਲ ਤੇ ਮੈਂ ਫਰੇਮ ਬਣਾਇਆ, ਮੈਨੂੰ
ਮੈਂ ਉਹਨੂੰ ਵਾਅਦਾ ਕਰਕੇ ਆਇਆ, ਭੈਣ ਮੈਂ ਸੱਚ ਹੀ ਬੋਲਦਾ, ਮੈਂ ਕੁਛ ਐਸਾ ਨਹੀਂ ਕਹਿੰਦਾ।
ਹੱਥ ਪਰੇਗਾ ਹੱਥ ਉਹਦਾ ਅੱਗੇ ਆ, ਅੱਗੇ ਆਇਆ ਹੱਥ।
ਅਸੀਂ ਉਸ ਧਰਤੀ ਤੋਂ ਜਦੋਂ ਅਸੀਂ ਚੱਲੇ, ਮੈਨੂੰ ਉਹ ਸੀਨ ਮੇਰੇ ਦਿਮਾਗ 'ਚ ਅੱਜ ਵੀ ਘੁੰਮਦਾ, ਜਦੋਂ ਮੈਂ ਤੇ ਦਿਲਾਵਰ ਸਿੰਘ ਮੰਮੀ ਡੈਡੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲੇ ਨਾ, ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੇ ਮੰਜ਼ਿਲ ਵੱਲ ਨੂੰ ਵਧ ਰਿਹਾ ਹੋਵੇ।
ਹੱਥ ਆ ਰਿਹਾ ਫਰੇਮ ਵਿੱਚ, ਅੱਗੇ ਆਇਆ ਹੱਥ ਹੈਗਾ, ਅੱਗੇ ਆਇਆ ਹੱਥ ਆ ਰਿਹਾ ਯਾਰ। ਉਹ ਇਹਦਾ ਨਹੀਂ ਹੈਗਾ ਸਰ, ਅੱਗੇ ਆਇਆ। ਆਹ ਹੁਣ ਪਰੇ ਹੋ ਗਿਆ ਵੀਰੇ, ਹੱਥ ਆ ਰਿਹਾ ਤੇਰਾ ਵਿਚਾਰੇ। ਦੁਬਾਰਾ ਔਨ ਕਰ ਲੈ। ਬੰਦ ਕਿਉਂ ਹੋ ਗਿਆ?
ਐਸੀ ਪਰਮਾਤਮਾ ਦੀ ਕਿਰਪਾ ਹੋਈ, ਦੋ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਸਾਡੇ ਨਾਲ ਸੀ, ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ, ਸਾਡਾ ਮਿਸ਼ਨ ਸਫਲ ਹੋਇਆ।
ਨੈਟ ਜ਼ਿਆਦਾ ਹੋ ਗਿਆ, ਨੈਟ ਕਰਾਊਡ ਜ਼ਿਆਦਾ ਹੋ ਗਿਆ।
ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸ਼ਹਾਦਤ ਦੇ ਕੇ ਕੌਮੀ ਸ਼ਹੀਦ ਦਾ ਖਿਤਾਬ ਉਹਨਾਂ ਨੂੰ ਮਿਲਿਆ। ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਿਜਦਾ ਕਰਦਾ, ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ, ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ, ਕੋਈ ਦੁਸ਼ਮਣੀ ਨਹੀਂ ਸੀ।
ਹਾਂਜੀ, ਕੀਤਾ ਕੀਤਾ ਜੋ ਵੀ ਕੀਤਾ ਕੀਤਾ ਕੀਤਾ।
ਮੈਂ ਕੋਈ ਬੁਲਾਰਾ ਵੀ ਨਹੀਂ ਹਾਂ, ਫਿਰ ਵੀ ਮੈਂ ਆਪਣੀ ਜਿਹੜੀ ਉਹ ਗੱਲ ਰੱਖਣ ਦੀ ਕੋਸ਼ਿਸ਼ ਕਰ ਰਿਹਾ।
ਓ ਯਾਰ, ਮੈਂ ਵੀ ਚਲਾਉਣਾ ਕਿ ਨਹੀਂ ਚਲਾਉਣਾ?
ਇਸ ਧਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਇਨਸਾਫੀਆਂ ਕੀਤੀਆਂ, ਉਹਨਾਂ ਨੇ ਮਿੱਥ ਕੇ ਕੀਤੀਆਂ।
ਉਹਦਾ ਹੱਥ ਆ ਗਿਆ ਫਰੇਮ ਵਿੱਚ ਤੇਰਾ। ਕਰ ਰਿਹਾ ਕਰ ਰਿਹਾ।
ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ, ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਮਿੱਥ ਕੇ ਢਾਇਆ। ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਮਿੱਥ ਕੇ ਕੀਤਾ। ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ, ਮਿੱਥ ਕੇ ਕੀਤਾ। ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲੁਹਾਨ ਕੀਤਾ। ਉਹ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ, ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ, ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ। ਗੁਰੂ ਸਾਹਿਬਾਨ ਨੇ, ਮੈਂ ਕਹਿੰਦਾ ਅਸੀਂ ਕੁਛ ਨਹੀਂ ਕੀਤਾ, ਜੋ ਵੀ ਕੀਤਾ, ਜੋ ਵੀ ਕਰਾਇਆ, ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ, ਸਾਡੇ ਸਿਰ ਤੇ ਹੱਥ ਰੱਖਿਆ।
ਸਪੀਕਰ ਸੈਂਡ ਕਰ ਦਿਓ ਮੈਨੂੰ ਨਾ, ਫਾਈਲ ਮੇਰੀ ਹੈਗੀ ਆ ਉਹਦੇ ਨਾਲ। ਉਹੀ ਉਹਦਾ ਹੱਥ ਪਰੇ ਕਰੋ, ਤੁਹਾਡੇ ਫਰੇਮ ਚ ਆ ਰਿਹਾ ਹੱਥ।
ਅਸੀਂ ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਾਮਲ ਹੋਏ।
ਉਹਨਾਂ ਨੂੰ ਪਿੱਛੇ ਕਰ, ਹੱਥ ਪਿੱਛੇ ਕਰ ਲਓ।
ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ।
ਇੱਧਰ ਨੂੰ ਹੱਥ ਕਰ ਲਓ, ਇੱਧਰ ਨੂੰ ਹੱਥ ਕਰ ਲਓ।
ਮੈਂ ਅਦਾਲਤ ਦੇ ਵਿੱਚ ਆ ਕੇ ਕੁਛ ਨਹੀਂ ਕਿਹਾ, ਮੈਂ ਸੱਚ ਦੇ ਦੋ ਅੱਖਰ ਬੋਲੇ। ਜੱਜ ਸਾਹਿਬ ਨੇ ਕਿਹਾ, ਤੂੰ ਇਸ ਵਿੱਚ ਸ਼ਾਮਲ ਹੈ? ਮੈਂ ਕਿਹਾ ਹਾਂਜੀ। ਕਹਿੰਦੇ ਤੈਨੂੰ ਪਤਾ, ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ, ਸਾਡੇ ਸਾਹਿਬ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ ਇਸ ਕੇਸ ਦੇ ਵਿੱਚ।
ਅੱਠ, ਮੇਰੇ ਖਿਆਲ 7-8 ਜੱਜ, ਸੈਸ਼ਨ ਜੱਜ ਬਦਲੇ, 12 ਸਾਲ ਕੇਸ ਚੱਲਿਆ। ਮੈਂ ਦੋ ਅੱਖਰ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰਦਾ ਰਿਹਾ ਫੈਸਲੇ ਦਾ, ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ। ਮੈਨੂੰ ਜੱਜ ਸਾਹਿਬ, ਇੱਕ ਜੱਜ ਸਾਹਿਬ ਕਹਿੰਦੇ, ਬਲਵੰਤ ਸਿੰਘ, ਮੈਨੂੰ ਪਤਾ ਤੂੰ ਸੱਚ ਬੋਲ ਰਿਹਾ, ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਉਣੀ ਪਏਗੀ। ਮੈਂ ਕਿਹਾ, ਜੱਜ ਸਾਹਿਬ, ਮੈਨੂੰ ਪਤਾ। ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ। ਮੈਂ ਕਿਹਾ, ਨਾ ਤਾਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ, ਨਾ ਆਖਰੀ ਵਾਰ ਆਇਆ, ਇਹ ਸਿਲਸਿਲਾ ਚੱਲਦਾ ਰਹੇਗਾ। 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ। ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦਿੱਤਾ ਕਿ ਜੱਜ ਸਾਹਿਬ, ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ, ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ, ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ। ਉਸ ਤੋਂ ਬਾਅਦ ਵੀ ਹਾਈ ਕੋਰਟ ਨੇ ਫਿਰ ਉਹ ਸਜ਼ਾ ਨੂੰ ਕਨਫਰਮ ਕੀਤਾ। ਫਿਰ ਮੇਰੇ ਡੈਥ ਵਾਰੰਟ ਜਾਰੀ ਹੋਏ। ਮੌਤ ਦੀ ਸਜ਼ਾ ਦੇ ਜੋ ਸਮਾਂ ਸੀਗਾ, ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡੇ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ, ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ। ਤੁਸੀਂ ਤਾਂ ਝੰਡੇ ਲਹਿਰਾ ਕੇ ਆਪਣੇ ਘਰਾਂ ਨੂੰ ਜਾ ਵੜੇ, ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ। ਅੱਜ ਵੀ 18 ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ। ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ। ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ। ਇਹ ਬੇਇਨਸਾਫੀ ਜੋ ਹੋ ਰਹੀ ਆ, ਮਿੱਥ ਕੇ ਹੋ ਰਹੀ ਆ। ਮੈਂ ਖਾਲਸਾ ਪੰਥ ਦੀ ਸਾਰੀਆਂ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ ਨੇ, ਮੈਂ ਅੱਜ ਕਹਿਣਾ ਚਾਹੁੰਦਾ ਕਿ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੇ ਦੀਆਂ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ।
ਖਾਲੀ ਹੈ ਨਾ? ਤੂੰ ਲਾ ਲੈ ਹੁਣ, ਖਾਲੀ ਹੋਇਆ ਭਰਿਆ ਹੋਇਆ।
ਜਿੰਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ, ਉਹ ਸਾਡੇ ਕੌਮੀ ਹਿੱਤ, ਸਾਡੇ ਕੌਮੀ ਹੱਕ ਓਨੇ ਹੀ ਸੁਰੱਖਿਅਤ ਰਹਿਣਗੇ।
ਲਾ ਲਈ। ਲਾ ਲਿਆ, 2 ਮਿੰਟ ਪਏ ਆ। ਚੱਲ ਠੀਕ ਆ।
ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਇਹ ਸਾਡੇ ਵੱਡੇ ਭਾਈ ਸਾਹਿਬ ਹੀ ਨੇ, ਸੰਘਰਸ਼ ਦੇ ਵਿੱਚ ਵੀ ਰਹੇ ਨੇ।
ਜਦੋਂ ਜੈਕਾਰਾ ਲਾਵਾਂਗੇ ਉਦੋਂ ਪਤਾ ਲੱਗੂ। ਨਹੀਂ ਲਾਇਆ ਹੁਣ ਲਾ ਲਿਆ।
ਇਹ ਅੱਜ ਸਾਰਾ ਕੇਸ ਦੀ ਸਾਰੀ ਪੈਰਵਾਈ, ਜਿੱਥੇ ਮੇਰੀ ਭੈਣ 30 ਸਾਲਾਂ ਤੋਂ ਲੜਦੀ ਲੜਦੀ ਅੱਜ ਉਹ ਵੀ ਫੱਟੜ ਹੈ, ਇਸ ਕਰਕੇ ਸ਼ਾਮਲ ਨਹੀਂ ਹੋ ਸਕੀ ਕਿ ਉਹਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ।
ਜੈਕਾਰਾ ਉਹ ਨਾ ਬੋਲ। ਆ ਪਿੱਛੇ ਕੌਣ ਬੋਲਦਾ? ਕਿਉਂ? ਫੌਜੀ ਫੌਜੀ ਫੌਜੀ।
ਜਦੋਂ ਵਕੀਲ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ, ਤੁਸੀਂ ਯਕੀਨ ਨਹੀਂ ਕਰਨਾ, ਉਹਨੇ ਗੱਡੀ ਦੇ ਵਿੱਚ ਆਪਣਾ ਨਿਊਬਲਾਈਜ਼ਰ ਲੈਂਦੀ ਹੋਈ, ਦਵਾਈ ਲੈਂਦੀ ਹੋਈ ਵਕੀਲਾਂ ਤੱਕ ਗਈ ਹੈ।
ਇਹ ਹੋ ਗਈ।
ਇੰਨੇ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ, ਬੀਬੀ ਕਮਲਦੀਪ ਕੌਰ ਰਾਜੋਆਣਾ ਨੇ।
ਮੈਂ ਸਿੱਧਾ ਕਰ।
ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ। ਸੁਪਰੀਮ ਕੋਰਟ ਵੀ ਬੇਵਸ ਨਜ਼ਰ ਆ ਰਹੀ ਹੈ। ਸਾਡੇ ਨਾਲ ਜੋ ਵੀ ਹੋ ਰਿਹਾ, ਮਿੱਥ ਕੇ ਹੋ ਰਿਹਾ। ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤੱਕ ਆ ਪਹੁੰਚੇ ਨੇ। ਤੁਸੀਂ ਕਦੋਂ ਜਾਗੋਗੇ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਸਾਰਿਆਂ ਨੂੰ ਕਹਿਣਾ, ਖਾਲਸਾ ਪੰਥ ਇਕਮੁੱਠ ਹੋਵੇ, ਆਪਣੀ ਸ਼ਕਤੀ ਨੂੰ ਇਕੱਠੀ ਕਰੋ। ਉਹ ਸ਼੍ਰੋਮਣੀ ਕਮੇਟੀ ਸਾਡੀ ਉਹ ਸੰਸਥਾ, ਜੇ ਇਹ ਨਾ ਹੁੰਦੀ ਤਾਂ ਅੱਜ ਮੈਂ ਅੱਜ ਇੱਥੇ ਨਾ ਹੁੰਦਾ। ਜੇ ਸ਼੍ਰੋਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਤਾਂ ਜਦੋਂ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ, ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ, ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ, ਜਦੋਂ ਤੁਸੀਂ ਇਹ ਕੰਮ ਕਰਤਾ ਨਾ, ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦਿਆਂਗੇ। ਮੈਂ ਉਦੋਂ ਹੀ ਕਿਹਾ ਕਿ ਮੈਂ ਭਾਈ ਸਾਹਿਬ, ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਸਾਨੂੰ ਸੋਨੇ ਚਾਂਦੀ ਨਾਲ ਤੋਲੋਗੇ। ਉਹ ਜਿਹੜਾ ਆਪਣੇ ਨਾਲ ਬੰਨ੍ਹ ਕੇ ਜਿਹਨੇ ਆਪਣਾ ਖਤਮ ਕਰਨਾ ਆਪਣੇ ਆਪ ਨੂੰ, ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ? ਅਸੀਂ ਤਾਂ ਆਪਣੇ ਕੌਮ ਪ੍ਰਤੀ, ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ, ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਹਾਂ। ਤੁਸੀਂ ਯਕੀਨ ਕਰਨਾ, ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਨੂੰ ਸੋਨੇ ਚਾਂਦੀ ਨਾਲ ਤਾਂ ਕੀ ਤੋਲਣਾ ਸੀ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਚਾਂਦੀ ਦਾ ਇਹ ਤੋਲਣ ਸਾਨੂੰ, ਉਹਨਾਂ ਨੇ ਸਾਡੇ ਰੋੜੇ ਮਾਰੇ ਨੇ, ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ, ਜਿਹੜੇ ਕਹਿੰਦੇ ਸਾਨੂੰ ਸੋਨੇ ਚਾਂਦੀ ਨਾਲ ਤੋਲ ਦਿਆਂਗੇ। ਇਹ ਸਾਡੀ ਕੌਮ ਦੇ ਹਾਲਾਤ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ, ਦੁਸ਼ਮਣ ਆਦਰਸ਼ ਹੈ, ਸਾਡੇ ਵਿੱਚ ਹੀ ਬੈਠਾ। ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਉੱਚਾ ਤਾਕਤਵਰ ਬਣਾਓ, ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ, ਤਾਂ ਹੀ ਅਸੀਂ ਸੁਰੱਖਿਅਤ ਰਹਾਂਗੇ। ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ। ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਖਸੀਅਤਾਂ ਆਈਆਂ ਹੋ, ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਦਾ ਨਾਂ ਲੈ ਕੇ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ। ਸਾਰਿਆਂ ਦਾ ਪਿਆਰ ਸਤਿਕਾਰ ਹੈ। ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ। ਸਮਾਂ ਬਹੁਤ ਸੀਮਤ ਹੈ, ਸਾਰਿਆਂ ਨੂੰ ਮਿਲਣ ਦੀ ਵੀ ਸਾਰਿਆਂ ਦੀ ਬੇਨਤੀ ਹੈ। ਇਸ ਕਰਕੇ ਮੈਂ ਆਪਣੇ ਭਰਾ ਕੁਲਵੰਤ ਸਿੰਘ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣਾ ਹੈ। ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ ਕੋਟਨ ਧੰਨਵਾਦ ਕਰਦਾ। ਸਿੰਘ ਸਾਹਿਬ ਮੇਰੇ ਨਾਲ ਹੀ ਖੜੇ ਨੇ, ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ, ਇਹ ਵੀ ਸਾਡੇ ਹਮੇਸ਼ਾ ਨਾਲ ਹੀ ਰਹਿੰਦੇ ਨੇ। ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਤੇ ਇਹ ਯਕੀਨ ਦਿਵਾਉਣਾ। ਦੇਖੋ,
ਓਕੇ, ਹੁਣੇ ਕਰਾ ਦਾਂ।
ਮੈਨੂੰ ਦੁਸ਼ਮਣ ਕੀ ਕਹੇ, ਦੁਸ਼ਮਣ ਕਹਾਂ ਮੈਂ ਹੁਕਮਰਾਨ ਕਹਾਂ।
ਬੋਲੇ ਸੋ ਨਿਹਾਲ।
ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ, ਤੂੰ ਸੱਚ। ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ। ਉਹ ਕਹਿੰਦੇ ਨਹੀਂ, ਤੂੰ ਸੰਵਿਧਾਨ ਨੂੰ ਨਹੀਂ ਮੰਨਦਾ। ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ? ਕਹਿੰਦੇ ਵਕੀਲ ਕਰ, ਫਿਰ ਅਦਾਲਤ ਵਿੱਚ ਕੇਸ ਲੜ, ਇਹ ਕਹਿ ਕੇ ਮੈਂ ਨਿਰਦੋਸ਼ ਹਾਂ। ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠ ਤੇ ਧੋਖੇ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ? ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ। ਸੱਚ ਦੇ ਤਾਂ ਦੋ ਹੀ ਅੱਖਰ ਨੇ। ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ, ਤੁਸੀਂ ਆਪਣਾ ਫੈਸਲਾ ਸੁਣਾ ਦਿਓ, ਫੈਸਲਾ ਤੁਹਾਡੇ ਹੱਥ ਵਿੱਚ ਹੈ। ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ, ਮੇਰੇ ਸਿਦਕ ਨੂੰ ਪਰਖ ਰਹੇ ਨੇ। ਸਤਿਗੁਰ ਕਿਰਪਾ ਕਰਨ। ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਆਸ਼ੀਰਵਾਦ ਹੋਵੇ, ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾਹਲੀ ਮਹੱਤਤਾ ਨਹੀਂ ਦਿੰਦੀ ਹੈਗੀ। ਇਸ ਕਰਕੇ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ।
ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਮੇਰੇ ਕੋਲ ਸ਼ਬਦ ਨਹੀਂ ਹੈ, ਕਿਉਂਕਿ ਜਦੋਂ ਬੰਦਾ ਇੰਨੇ ਸਾਲਾਂ ਬਾਅਦ ਇੱਕ ਵਾਰ ਬਾਹਰ ਨਿਕਲਦਾ, ਇੰਨਾ ਤੁਹਾਡਾ ਪਿਆਰ ਦੇਖਦਾ, ਤਾਂ ਅੱਧਾ ਕੁ ਦਿਮਾਗ ਤਾਂ ਵੈਸੇ ਹੀ ਸੁੰਨ ਹੋ ਜਾਂਦਾ, ਕੋਈ ਬੋਲਣ ਦੀ ਉਹ ਵੀ ਨਹੀਂ ਰਹਿੰਦੀ। ਇਸ ਕਰਕੇ ਸਾਰਿਆਂ ਦਾ ਸਿੰਘ ਸਾਹਿਬ ਜੀ, ਸਾਰੇ ਗੁਰੂ ਰਾਮਦਾਸ ਦੇ ਘਰ ਤੋਂ ਬਹੁਤ ਸਾਰੇ ਸਿੰਘ ਆਏ ਨੇ, ਸ਼੍ਰੋਮਣੀ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਸਾਰੇ, ਮਜੀਠੀਆ ਸਾਹਿਬ ਬੈਠੇ ਨੇ ਤਾਂ ਮੇਰੇ ਛੋਟੇ ਭਰਾ ਨੇ, ਅਸੀਂ ਇਕੱਠੇ ਸਮਾਂ ਬਤੀਤ ਕੀਤਾ। ਇਹਨਾਂ ਦਾ ਪਰਿਵਾਰ ਤਾਂ ਮੇਰਾ ਸੰਬੰਧ ਪਰਿਵਾਰਕ ਸੰਬੰਧ ਹੀ ਆ, ਇਹਨਾਂ ਦਾ ਧੰਨਵਾਦ ਤਾਂ ਕੋਈ ਜ਼ਰੂਰੀ ਨਹੀਂ ਹੈ ਕਰਨਾ। ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨੂੰ ਅਸ਼ੀਰਵਾਦ ਦਿੱਤਾ, ਤੁਹਾਡਾ ਕੋਟਨ ਕੋਟਨ ਧੰਨਵਾਦ। ਅਕਾਲ ਪੁਰਖ ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿਛਲੇ ਸਾਰਿਆਂ ਨੂੰ ਸ਼ਕਤੀ ਦੇਣ ਵਿਚਰਨ ਦੀ, ਅੱਗੇ ਜੀਵਨ ਦੇ ਵਿੱਚ ਚੱਲਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਦੀ ਸਪੀਚ ਬਹੁਤ ਕੁਝ ਬਿਆਨ ਕਰਦੀ ਹੈ ਤੇ ਸਲਾਮ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਉਸ ਵੇਲੇ ਇੱਕ ਸਟੇਟ ਦੇ ਮੁੱਖ ਮੰਤਰੀ ਨੂੰ ਜਿਹੜਾ ਕਿ ਐਡੀਆਂ ਵੱਡੀਆਂ ਸਜ਼ਾਵਾਂ, ਚਾਹੇ ਉਸ ਵੇਲੇ ਭਾਈ ਦਲਜੀਤ ਸਿੰਘ ਬਿੱਟੂ ਸਨ, ਕੁੱਕੀ ਗਿੱਲ ਸਨ। ਕਈ ਵਾਰ ਅਸੀਂ ਬੰਦਿਆਂ ਨੂੰ ਆਪਣੇ ਇੱਕ ਤਰੀਕੇ ਨਾਲ ਨਾਪ ਤੋਲ ਜਾਂਦੇ ਹਾਂ। ਜਿੰਨੇ ਵੀ ਬੰਦੀ ਸਿੰਘ ਬੈਠੇ ਨੇ ਜੇਲ੍ਹਾਂ 'ਚ ਜਾਂ ਜਿਹੜੇ ਮਰ ਜੀਵੜੇ ਸ਼ਹਾਦਤਾਂ ਪਾ ਗਏ, ਉਹ ਸਾਰਿਆਂ ਨੂੰ ਸਲਾਮ ਆ, ਕਿਉਂਕਿ ਉਹਨਾਂ ਨੇ ਉਸ ਵੇਲੇ ਜਿਹੜੇ ਐਕਸ਼ਨ ਕੀਤੇ ਆ ਨਾ, ਅੱਜ ਦਾ ਯੂਥ ਮੈਨੂੰ ਨਹੀਂ ਲੱਗਦਾ ਇਹ ਉਹਨੂੰ ਨਾਪ ਤੋਲ ਵੀ ਸਕਦਾ। ਅੱਜ ਦਾ ਯੂਥ ਤੇ ਟਿਕਟੋਕ ਤੇ ਬੈਠਾ ਤੇ ਆਪਣੀਆਂ ਰੀਲਾਂ ਦੇ ਵਿੱਚ ਬਿਜੀ ਹੋਇਆ। ਤੁਸੀਂ ਇਹ ਵੀ ਨੌਜਵਾਨ ਸੀ ਸਾਰੇ, ਕਾਲਜਾਂ 'ਚ ਕੋਈ ਪੜ੍ਹਦਾ ਸੀ, ਕੋਈ ਦਾ ਜੀਵਨ ਸਟਾਰਟ, ਕੈਰੀਅਰ ਸਟਾਰਟ ਹੋਇਆ ਸੀ, ਸ਼ੁਰੂਆਤ ਹੋਈ ਸੀ। ਸ਼ੁਰੂਆਤੀ ਦਿਨਾਂ ਦੇ ਵਿੱਚ ਬੰਦਿਆਂ ਨੇ 13 13 14 14 ਸਾਲ ਜੇਲ੍ਹਾਂ ਵੀ ਕੱਟ ਲਈਆਂ, ਪਰਵਾਹ ਨਹੀਂ ਕੀਤੀ, ਆਪਣਾ ਜੀਵਨ ਹੀ ਲਾ ਤੇ ਦਾਅ ਤੇ। ਤੇ ਆਪਾਂ ਨੂੰ ਮਾਣ ਕਰਨਾ ਚਾਹੀਦਾ ਆਪਣੇ ਯੋਧਿਆਂ ਤੇ। ਤੇ ਅਸੀਂ ਕਈ ਵਾਰੀ ਆ ਵੀ ਮਨ 'ਚ ਈਰਖਾ ਬਸ ਹੋ ਕੇ ਵੀ ਆਹ ਮੇਰਾ ਹੈਗਾ, ਇਹਦੇ ਨਾਲ ਤਾਂ ਮੈਂ ਕਰ ਲਵਾਂ, ਦੂਜੇ ਨਾਲ ਮੈਂ ਨਹੀਂ ਕਰਨਾ। ਜਿੰਨੇ ਸਿੰਘ ਚਾਹੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਜਿਹਨਾਂ ਕੁਰਬਾਨੀਆਂ ਕੀਤੀਆਂ, ਤਸ਼ੱਦਦ ਝੱਲੇ, ਮੈਨੂੰ ਲੱਗਦਾ ਸਾਰਿਆਂ ਨੂੰ ਸਲੂਟ ਕਰਨਾ ਚਾਹੀਦਾ। ਸੋ ਇਹ ਜਿਹੜਾ ਕਿ ਅੱਜ ਦਾ ਦਿਨ ਮੇਰਾ ਮਨ ਕੀਤਾ ਕਿ ਮੈਂ ਅੱਜ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਕਰਾਂ। ਸੋ ਅੱਜ ਦੀ ਸਪੀਚ ਬੜੀ ਭਾਵੁਕ ਸਪੀਚ ਸੀ ਤੇ ਨਾਪ ਤੋਲ ਕੇ ਕੀਤੀ ਗੱਲ ਉਹਨਾਂ ਨੇ। ਸੋ ਇਹਨੂੰ ਸਮਝਣਾ, ਸਮਝ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੱਜ ਦੇ ਸਪੀਚ ਦਾ ਕੀ ਪ੍ਰਭਾਵ ਪਵੇਗਾ ਤੇ ਇਹ ਆਪਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ ਆ ਜੀ, ਮੈਨੂੰ ਹੁਣ ਇਜਾਜ਼ਤ ਲੈਣੀ ਪੈਣੀ ਆ, ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।